ਭਗਉਤੀ ਭਗਵੰਤ ਭਗਤਿ ਕਾ ਰੰਗੁ, ਸਗਲ ਤਿਆਗੈ ਦੁਸਟ ਕਾ ਸੰਗੁ। ਮਨ ਤੇ ਬਿਨਸੈ ਸਗਲਾ ਭਰਮੁ, ਕਰ ਪੂਜੈ ਸਗਲ ਪਾਰਬ੍ਰਹਮੁ। ਸਾਧ ਸੰਗ ਪਾਪਾ ਮਲ ਖੋਵੈ, ਤਿਸੁ ਭਗਉਤੀ ਕੀ ਮਤਿ ਊਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨ ਪਰੀਤਿ। ਹਰਿ ਕੇ ਚਰਨ ਹਿਰਦੈ ਬਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕਉ ਪਾਵੈ। ਭਗਉਤੀ ਭਗਵੰਤ ਭਗਤਿ ਕਾ ਰੰਗੁ, ਸਗਲ ਤਿਆਗੈ ਦੁਸਟ ਕਾ ਸੰਗੁ। ਮਨ ਤੇ ਬਿਨਸੈ ਸਗਲਾ ਭਰਮੁ, ਕਰ ਪੂਜੈ ਸਗਲ ਪਾਰਬ੍ਰਹਮੁ। ਸਾਧ ਸੰਗ ਪਾਪਾ ਮਲ ਖੋਵੈ, ਤਿਸੁ ਭਗਉਤੀ ਕੀ ਮਤਿ ਊਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨੁ ਪਰੀਤ। ਹਰਿ ਕੇ ਚਰਨ ਹਿਰਦੈ ਬਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕਉ ਪਾਵੈ। ਹਰਿ ਕੇ ਚਰਨ ਹਿਰਦੈ ਬਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕਉ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਭਗਉਤੀ ਭਗਵੰਤ ਭਗਤਿ ਕਾ ਰੰਗੁ, ਸਗਲ ਤਿਆਗੈ ਦੁਸਟ ਕਾ ਸੰਗੁ। ਤੇ ਜਿਹੜਾ ਆਦਿ ਸ਼ਕਤੀ ਦੇਵੀ ਦਾ ਭਗਤ ਅਖਵਾਉਂਦਾ ਹੈ ਨਾ, ਜਾਂ ਕੋਈ ਵੀ ਭਗਤ ਭਗਤ ਅਖਵਾਉਂਦਾ ਹੈ, ਸ਼ਰਧਾਲੂ ਅਖਵਾਉਂਦਾ ਹੈ, ਉਹ ਤੇ ਰੰਗ ਵੀ ਫਿਰ ਪੂਰਾ ਚੜ੍ਹਿਆ ਹੋਣਾ ਚਾਹੀਦਾ ਹੈ। ਸਗਲ ਤਿਆਗੈ ਦੁਸਟ ਕਾ ਸੰਗੁ। ਉਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੈਰੀ ਹੈ, ਤਾਂ ਜਿੱਥੇ ਵੀ ਦੁਸ਼ਟਾਈ ਹੈ ਨਾ, ਤੇ ਉੱਥੋਂ ਉਹ ਦੂਰ ਹੋਵੇ, ਉਹਦਾ ਸੰਗ ਤਿਆਗੇ। ਮਨ ਤੇ ਬਿਨਸੈ ਸਗਲਾ ਭਰਮ, ਭਰਮ ਨਹੀਂ ਹੋਣਾ ਚਾਹੀਦਾ। ਸਾਰੇ ਪਾਸੇ ਏਕ ਓੰਕਾਰ ਏਕ ਓੰਕਾਰ ਦਿਖ ਦਿਖਦਾ ਹੋਣਾ ਚਾਹੀਦਾ, ਕਿਉਂਕਿ ਜਦੋਂ ਦੋ ਦਿਖਦੇ ਉਹੀ ਭਰਮ ਹੁੰਦਾ ਨਾ। ਕਰ ਪੂਜੇ ਸਗਲ ਪਾਰਬ੍ਰਹਮ, ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਹੋਵੇ ਤੇ ਸਾਰਿਆਂ ਨਾਲ ਵਿਨਮਰਤਾ ਨਾਲ ਉਹ ਪੇਸ਼ ਆਵੇ, ਕਿਉਂਕਿ ਉਹਨੂੰ ਸਾਰਿਆਂ ਵਿੱਚ ਪਰਮੇਸ਼ਵਰ ਦਿਖੇ ਨਾ। ਕਰ ਪੂਜੇ ਸਗਲ ਪਾਰਬ੍ਰਹਮ, ਸਾਰਿਆਂ ਦੀ ਇਸ ਤਰ੍ਹਾਂ ਵਿਨਮਰਤਾ ਕਰਕੇ ਯਾਨੀ ਕਿ ਪੇਸ਼ ਆਵੇ, ਕਿਉਂਕਿ ਉਹਨੂੰ ਸਾਰਿਆਂ ਵਿੱਚ ਪਰਮੇਸ਼ਵਰ ਦਿਖਦਾ ਹੋਵੇ। ਸਾਧ ਸੰਗ ਪਾਪਾ ਮਲ ਖੋਵੇ, ਤਿਸ ਭਗਉਤੀ ਕੀ ਮਤ ਉਤਮ ਹੋਵੇ। ਜੇ ਸਾਧ ਸੰਗ ਕਰੇ ਨਾ, ਤੇ ਫਿਰ ਮਤ ਵੀ ਉੱਤਮ ਹੋਊਗੀ ਤੇ ਪਾਪਾਂ ਦੀ ਮੈਲ ਵੀ ਧੁਪੂਗੀ। ਭਗਵੰਤ ਕੀ ਟਹਿਲ ਕਰੇ ਨਿਤ ਨੀਤ। ਤੇ ਸਾਧ ਸੰਗਤ ਦੇ ਰੂਪ ਵਿੱਚ ਜਾਂ ਜਦੋਂ ਆਪਾਂ ਸਾਹਮਣੇ ਵਾਲੇ ਵਿੱਚ ਪਰਮੇਸ਼ਰ ਦਾ ਰੂਪ ਦੇਖਦੇ ਹਾਂ, ਉਹਦੇ ਵਿੱਚ ਉਹਨਾਂ ਦੀ ਜਦੋਂ ਸੇਵਾ ਕਰਦੇ ਹਾਂ ਨਾ ਰੋਜ਼ ਦੀ ਰੋਜ਼, ਮਨ ਤਨ ਅਰਪੇ ਬਿਸ਼ਨ ਪ੍ਰੀਤ, ਉਸ ਪਰਮੇਸ਼ਰ ਦੀ ਸ਼ਰਧਾ ਦੇ ਵਿੱਚ ਮਨ ਅਤੇ ਤਨ ਜਦੋਂ ਅਰਪਿਤ ਕਰਦਾ ਹੈ ਨਾ, ਤੇ ਹਰ ਕੇ ਚਰਨ ਹਿਰਦੇ ਬਸਾਵੇ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੇ। ਨਿਮਰਤਾ ਹੋਵੇ ਪੂਰੀ, ਕਿਉਂਕਿ ਭਗਤੀ ਦਾ ਇੱਕ ਸਭ ਤੋਂ ਵੱਡਾ ਚਿੰਨ੍ਹ ਹੈ ਕਿ ਉਹਦੇ ਵਿੱਚ ਨਿਮਰਤਾ ਹੁੰਦੀ ਹੈ। ਤਾਂ ਹੀ ਪੈਰਾਂ ਦਾ ਮਹੱਤਵ ਹੈ ਨਾ, ਕਿ ਜਦੋਂ ਆਪਾਂ ਪੈਰਾਂ ਨੂੰ ਸਪਰਸ਼ ਕਰਦੇ ਹਾਂ ਨਾ, ਤੇ ਤਾਂ ਹੀ ਆਪਾਂ ਨੂੰ ਪੂਰਾ ਆਸ਼ੀਰਵਾਦ ਪ੍ਰਾਪਤ ਹੁੰਦਾ। ਹਰੀ ਕੇ ਚਰਨ ਹਿਰਦੇ ਬਸਾ ਬਸਾਵੇ, ਆਪਣੇ ਹਿਰਦੇ ਵਿੱਚ ਪ੍ਰਭੂ ਦੇ ਚਰਨ ਵਸਾਵੇ, ਨਾਨਕ ਐਸਾ ਭਗਉਤੀ। ਤੇ ਇਸ ਤਰ੍ਹਾਂ ਦਾ ਜਿਹੜਾ ਭਗਤ ਹੈ, ਕਿਸੇ ਵੀ ਤਰ੍ਹਾਂ ਦਾ, ਚਾਹੇ ਦੇਵੀ ਭਗਤ ਹੈ ਜਾਂ ਵੈਸੇ ਕੋਈ ਸ਼ਰਧਾਲੂ ਹੈ, ਵੈਸੇ ਕੋਈ ਭਗਤੀ ਕਰਦਾ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੇ, ਉਹ ਪਰਮੇਸ਼ਰ ਨਾਲ ਇੱਕਮਿਕ ਹੋ ਜਾਂਦਾ ਹੈ ਤੇ ਉਹਦੀ ਭਗਤੀ ਪੂਰੀ ਸਫਲ ਹੁੰਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।